ਮੱਕੀ ਦੀ ਕਾਸ਼ਤ ਕਿਸਾਨਾਂ ਲਈ ਬਹੁਤ ਲਾਹੇਵੰਦ ਮੰਨੀ ਜਾਂਦੀ ਹੈ। ਬੇਬੀ corn ਅਤੇ sweet corn ਦੀ ਮੱਕੀ ਦੀ ਖੇਤੀ ਕਿਸਾਨਾਂ ਵਿੱਚ ਬਹੁਤ ਮਸ਼ਹੂਰ ਹੋ ਰਹੀ ਹੈ। ਹੁਣ ਜ਼ੈਦ ਸੀਜ਼ਨ ਦੀਆਂ ਫਸਲਾਂ ਦੀ ਬਿਜਾਈ ਦਾ ਸਮਾਂ ਚੱਲ ਰਿਹਾ ਹੈ ਅਤੇ ਅਜਿਹੀ ਸਥਿਤੀ ਵਿੱਚ ਕਿਸਾਨ ਚੰਗੀ ਕਮਾਈ ਲਈ ਕਾਲੀ ਮੱਕੀ ਦੀ ਖੇਤੀ ਵੀ ਕਰ ਸਕਦੇ ਹਨ। ਇਸ ਫਸਲ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਨੂੰ ਤਿਆਰ ਹੋਣ ਵਿੱਚ ਸਿਰਫ ਨੱਬੇ ਤੋਂ ਪਚਾਨਵੇਂ ਦਿਨ ਲੱਗਦੇ ਹਨ ਅਤੇ ਇਸ ਦੀ ਪੈਦਾਵਾਰ ਵੀ ਹੋਰ ਫਸਲਾਂ ਨਾਲੋਂ ਵੱਧ ਹੁੰਦੀ ਹੈ। ਭਾਰਤ ਵਿੱਚ ਕਾਲੀ ਮੱਕੀ ਦੇ ਇੱਕ ਭੁੱਟੇ ਦੀ ਕੀਮਤ ਦੋ ਸੌ ਰੁਪਏ ਦੇ ਕਰੀਬ ਹੈ। ਇਸ ਵੀਡੀਓ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਕਾਲੀ ਮੱਕੀ ਦੀ ਕਾਸ਼ਤ ਕਰ ਸਕਦੇ ਹੋ ਅਤੇ ਇਸ ਤੋਂ ਚੰਗਾ ਲਾਹਾ ਲੈ ਸਕਦੇ ਹੋ। ਆਓ ਜਾਣਦੇ ਹਾਂ। ਭਾਰਤ ਵਿੱਚ ਦੇਸੀ ਮੱਕੀ ਦੀਆਂ ਕਿਸਮਾਂ ਤੇ ਕਈ ਸਾਲਾਂ ਦੀ ਖੋਜ ਤੋਂ ਬਾਅਦ ਛਿੰਦਵਾੜਾ ਦੇ ਖੇਤੀਬਾੜੀ ਖੋਜ ਕੇਂਦਰ ਵਿੱਚ ਕਾਲੀ ਯਾਨੀ ਰੰਗਦਾਰ ਮੱਕੀ ਤੇ ਖੋਜ ਕੀਤੀ ਗਈ ਹੈ। ਕਾਲੀ ਮੱਕੀ ਦੀ ਖਾਸ ਗੱਲ ਇਹ ਹੈ ਕਿ ਇਸ 'ਚ ਜ਼ਿੰਕ, ਕਾਪਰ ਅਤੇ ਆਇਰਨ ਦੀ ਚੰਗੀ ਮਾਤਰਾ ਹੁੰਦੀ ਹੈ, ਜੋ ਕੁਪੋਸ਼ਣ ਨਾਲ ਲੜਨ 'ਚ ਕਾਰਗਰ ਸਾਬਤ ਹੁੰਦੀ ਹੈ। ਖੇਤੀ ਵਿਗਿਆਨੀਆਂ ਨੇ ਮੱਕੀ ਦੀ ਇਹ ਨਵੀਂ ਕਿਸਮ ਜਵਾਰ ਮੱਕੀ ਇੱਕ ਹਜ਼ਾਰ ਚੌਦਾਂ ਵਿਕਸਿਤ ਕੀਤੀ ਹੈ। ਕਾਲੀ ਮੱਕੀ ਦੀ ਵਰਤੋਂ ਸਿਹਤਮੰਦ ਉਤਪਾਦਾਂ ਵਿੱਚ ਵੀ ਕੀਤੀ ਜਾ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਮੱਕੀ ਦੀ ਇਹ ਪਹਿਲੀ ਕਿਸਮ ਹੈ ਜੋ ਪੌਸ਼ਟਿਕ ਅਤੇ ਬਾਇਓਫੋਰਟੀਫਾਈਡ ਹੈ। ਮੱਕੀ ਦੇ ਦਾਣਿਆਂ ਦਾ ਰੰਗ ਆਮ ਤੌਰ ਤੇ ਪੀਲਾ ਹੁੰਦਾ ਹੈ, ਪਰ ਇਸ ਨਵੀਂ ਜਾਤੀ ਦਾ ਰੰਗ ਕਾਲਾ, ਲਾਲ ਅਤੇ ਭੂਰਾ ਹੈ। ਮੱਕੀ ਦੀ ਇਹ ਨਵੀਂ ਕਿਸਮ ਪੱਕਣ ਲਈ ਪਚਾਨਵੇਂ ਤੋਂ ਸਤਾਨਵੇਂ ਦਿਨ ਲੈਂਦੀ ਹੈ। ਕਿਸਾਨ ਇਸ ਦਾ ਅੱਠ ਕਿਲੋ ਬੀਜ ਪ੍ਰਤੀ ਏਕੜ ਲਗਾ ਕੇ ਲਗਭਗ ਛੱਬੀ ਕੁਇੰਟਲ ਤੱਕ ਉਤਪਾਦਨ ਪ੍ਰਾਪਤ ਕਰ ਸਕਦੇ ਹਨ। ਕਾਲੀ ਮੱਕੀ ਦੇ ਰੇਸ਼ਿਆਂ ਨੂੰ ਵਧਣ ਲਈ ਲਗਭਗ ਪੰਜਾਹ ਦਿਨ ਲੱਗਦੇ ਹਨ। ਕਾਲੀ ਮੱਕੀ ਦੀ ਕਾਸ਼ਤ ਲਈ ਗਰਮ ਮੌਸਮ ਢੁਕਵਾਂ ਮੰਨਿਆ ਜਾਂਦਾ ਹੈ। ਜਦੋਂ ਇਸ ਦੇ ਪੌਦੇ ਵਿੱਚ ਮੱਕੀ ਤਿਆਰ ਹੋ ਜਾਂਦੀ ਹੈ ਤਾਂ ਇਸ ਨੂੰ ਜ਼ਿਆਦਾ ਪਾਣੀ ਦੇਣਾ ਪੈਂਦਾ ਹੈ। ਮੱਕੀ ਦੀ ਇਸ ਕਿਸਮ ਦੀ ਕਾਸ਼ਤ ਕਤਾਰਾਂ ਵਿੱਚ ਕੀਤੀ ਜਾਂਦੀ ਹੈ। ਇੱਕ ਪੌਦੇ ਤੋਂ ਦੂਜੇ ਬੂਟੇ ਦੀ ਦੂਰੀ ਲਗਭਗ ਸੱਠ ਤੋਂ ਪਚੱਤਰ ਸੈਂਟੀਮੀਟਰ ਰੱਖੀ ਜਾਣੀ ਚਾਹੀਦੀ ਹੈ। ਕਾਲੀ ਮੱਕੀ ਡੰਡੀ ਦੀ ਬਿਮਾਰੀ ਨੂੰ ਸਹਿਣਸ਼ੀਲ ਹੈ। ਇਹ ਕਿਸਮ ਬਰਸਾਤੀ ਖੇਤਰਾਂ, ਖਾਸ ਕਰਕੇ ਪਠਾਰ ਖੇਤਰਾਂ ਲਈ ਬਹੁਤ ਢੁਕਵੀਂ ਹੈ। ਜ਼ਿਕਰਯੋਗ ਹੈ ਕਿ ਕਾਲੀ ਮੱਕੀ ਦੀ ਖੇਤੀ ਭਾਰਤ ਵਿੱਚ ਬਹੁਤ ਘੱਟ ਕਿਸਾਨਾਂ ਵੱਲੋਂ ਕੀਤੀ ਜਾਂਦੀ ਹੈ, ਕਿਉਂਕਿ ਲੋਕ ਜ਼ਿਆਦਾਤਰ ਪੀਲੀ ਮੱਕੀ ਖਾਂਦੇ ਹਨ ਅਤੇ ਬਾਜ਼ਾਰ ਵਿੱਚ ਉਹ ਸਾਨੂੰ ਆਮ ਹੀ ਮਿਲ ਜਾਂਦੀ ਹੈ, ਇਸ ਲਈ ਉਸ ਦਾ ਰੇਟ ਵੀ ਜ਼ਿਆਦਾ ਨਹੀਂ ਹੁੰਦਾ। ਪਰ ਕਾਲੀ ਮੱਕੀ ਬਾਜ਼ਾਰ ਵਿੱਚ ਬਹੁਤ ਘੱਟ ਉਪਲਬਧ ਹੁੰਦੀ ਹੈ, ਇਸ ਲਈ ਇਸ ਦਾ ਰੇਟ ਵੀ ਜ਼ਿਆਦਾ ਹੁੰਦਾ ਹੈ। ਜ਼ੈਦ ਸੀਜ਼ਨ ਵਿੱਚ ਕਾਲੀ ਮੱਕੀ ਦੀ ਖੇਤੀ ਕੀਤੀ ਜਾਂਦੀ ਹੈ।
ਜਿਸ ਨੂੰ ਪੱਕਣ ਵਿੱਚ ਨੱਬੇ ਤੋਂ ਪਚਾਨਵੇਂ ਦਿਨ ਦਾ ਸਮਾਂ ਲੱਗਦਾ ਹੈ। ਕਾਲੀ ਮੱਕੀ ਦਾ ਭੁੱਟਾ ਬਾਜ਼ਾਰ ਵਿੱਚ ਕਾਫੀ ਮਹਿੰਗਾ ਵਿਕਦਾ ਹੈ। ਆਨਲਾਈਨ ਵੈਬਸਾਈਟਾਂ ਦੀ ਗੱਲ ਕਰੀਏ ਤਾਂ ਇੱਥੇ ਇੱਕ ਭੁੱਟੇ ਦੀ ਕੀਮਤ ਦੋ ਸੌ ਰੁਪਏ ਦੇ ਕਰੀਬ ਹੁੰਦੀ ਹੈ। ਦੂਸਰੇ ਮੱਕੇ ਨਾਲੋਂ ਕਾਲੀ ਮੱਕੀ ਦਾ ਭਾਅ ਹਮੇਸ਼ਾ ਜ਼ਿਆਦਾ ਰਹਿੰਦਾ ਹੈ। ਇਸ ਲਈ ਕਿਸਾਨਾਂ ਨੂੰ ਇਸ ਖੇਤੀ ਨੂੰ ਵੀ ਅਪਣਾਉਣਾ ਚਾਹੀਦਾ ਹੈ ਤਾਂ ਜੋ ਉਹ ਆਪਣੀ ਕਮਾਈ ਵਿੱਚ ਵਾਧਾ ਕਰ ਸਕਣ। ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਇੱਦਾਂ ਦੀ ਹੋਰ ਵੀਡੀਓ ਦੇਖਣ ਲਈ ਤੁਸੀਂ ਜੁੜੇ ਰਹੋ krishi jagran ਦੇ ਨਾਲ। ਧੰਨਵਾਦ।